ਇੱਕ ਤੁਹਾਨੂੰ ਹਿੰਦੁਸਤਾਨ ਦੀ, ਭਾਰਤ ਦੀ ਅਜੀਬ ਅਤੇ ਹੈਰਾਨ ਕਰਨ ਵਾਲੀ ਘਟਨਾ ਬਾਰੇ ਦੱਸ ਰਹੇ ਹਾਂ। ਇਹ ਘਟਨਾ ਹੈ ਜੀ, ਇੱਕ 13 ਤੋਂ 14 ਸਾਲ ਦੇ ਤਕਰੀਬਨ ਅਫਗਾਨੀ ਮੁੰਡਾ, ਜਿਹੜਾ ਜਹਾਜ਼ ਦੇ ਵਿੱਚ ਜਿਹੜੀ ਉਹਦੀ ਟਾਇਰ ਵਾਲੀ ਜਗ੍ਹਾ ਹੁੰਦੀ ਹੈ, ਉੱਥੇ ਸਵਾਰ ਹੋ ਕੇ ਦਿੱਲੀ ਪਹੁੰਚਿਆ। ਮੀਡੀਆ ਰਿਪੋਰਟਾਂ ਅਨੁਸਾਰ ਜਿਹੜਾ ਇਹਨੇ ਈਰਾਨ ਨੂੰ ਨਿਕਲਣਾ ਸੀ ਅਤੇ ਗਲਤ ਜਹਾਜ਼ ਵਿੱਚ ਇਹ ਵੜ ਗਿਆ। ਇਹ ਉਡਾਨ 8:46 ਮਿੰਟ ਤੋਂ ਕਾਬੁਲ ਤੋਂ ਚੱਲ ਕੇ 10:20 ਮਿੰਟਾਂ ਤੇ ਦਿੱਲੀ ਪਹੁੰਚੀ ਸੀ। ਵੱਡੀ ਗੱਲ ਹੈ ਕਿ ਘੱਟ ਆਕਸੀਜਨ ਅਤੇ ਠੰਡ ਦੇ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਮੁੰਡਾ ਉਹ ਜਿਉਂਦਾ ਬਚਿਆ, ਬਹੁਤ ਵੱਡੀ ਤੇ ਹੈਰਾਨ ਕਰਨ ਵਾਲੀ ਗੱਲ ਹੈ। ਕਿਹਾ ਜਾਂਦਾ ਹੈ ਕਿ ਜਾ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਪਰ ਨਾਲ ਦੀ ਨਾਲ ਗੱਲਬਾਤ ਇਹ ਵੀ ਹੈ ਕਿ ਜਦੋਂ ਵੀ ਕਿਤੇ ਏਅਰਪੋਰਟ ਦੇ ਵਿੱਚ ਜਹਾਜ਼ ਦੇ ਵਿੱਚ ਜਾਣਾ ਹੁੰਦਾ ਤਾਂ ਉੱਥੇ ਬਹੁਤ ਸਿਕਿਉਰਿਟੀ ਹੁੰਦੀ ਹੈ, ਚੈਕਿੰਗ ਹੁੰਦੀ ਹੈ। ਸੋ ਕਮਾਲ ਦੀ ਗੱਲ, ਇੱਕ ਵੱਡੀ ਗੱਲ ਇਹ ਵੀ ਹੈ ਕਿ ਇਹ ਲੜਕਾ ਜਿਹੜਾ, ਇਹ ਨੌਜਵਾਨ ਮੁੰਡਾ ਬਿਨਾਂ ਇੰਨੀ ਸੁਰੱਖਿਆ ਦੇ ਵਿੱਚ ਉੱਥੇ ਟਾਇਰ ਤੱਕ ਪਹੁੰਚਿਆ ਕਿਵੇਂ? ਹਵਾਬਾਜ਼ੀ ਦੇ ਇਤਿਹਾਸ ਦੇ ਵਿੱਚ ਇਹ ਦੂਸਰੀ ਘਟਨਾ ਹੈ। ਇਸ ਤੋਂ ਪਹਿਲਾਂ ਇੱਕ ਪੰਜਾਬ ਦੇ ਦੋ ਭਰਾ ਪ੍ਰਦੀਪ ਅਤੇ ਵਿਜੇ ਸੈਣੀ ਇਸੇ ਤਰ੍ਹਾਂ ਪਹੀਏ ਵਾਲੀ ਜਿਹੜੀ ਜਗ੍ਹਾ ਹੁੰਦੀ ਹੈ, ਉਹਦੇ ਵਿੱਚ ਵੜ ਕੇ ਦਿੱਲੀ ਤੋਂ ਲੰਡਨ ਪਹੁੰਚੇ ਸਨ, ਜਿਹਦੇ ਵਿੱਚ ਪ੍ਰਦੀਪ ਜਿਹੜਾ ਉਹ ਬਚ ਗਿਆ ਸੀ ਅਤੇ ਵਿਜੇ ਚੱਲ ਵਸਿਆ ਸੀ। ਸੋ ਜਿਹੜਾ ਇਹ ਮੁੰਡਾ ਹੈ, ਉਹ ਫਿਲਹਾਲ ਹਿਰਾਸਤ ਦੇ ਵਿੱਚ ਹੈ, ਪਰ ਸ਼ਾਇਦ ਇਸ ਦੀ ਘੱਟ ਉਮਰ ਨੂੰ ਦੇਖਦਿਆਂ ਕਾਨੂੰਨੀ ਕਾਰਵਾਈ ਨਾ ਹੋਵੇ। ਸੋ ਵੱਡੀ ਗੱਲ, ਕਮਾਲ ਦੀ ਗੱਲ ਹੈ ਕਿ ਜਦੋਂ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਜੋ ਹੈਰਾਨ ਕਰਨ ਵਾਲੀ, ਜਿੱਥੋਂ ਕਿ ਬਹੁਤ ਵਾਰੀ ਜਿਵੇਂ ਪਹਿਲਾਂ ਆਪਾਂ ਘਟਨਾਵਾਂ ਦੇਖੀਆਂ ਨੇ ਕਿ ਬੋਰ ਦੇ ਵਿੱਚ ਬਹੁਤ ਬੱਚੇ ਨੀਚੇ ਡੂੰਘਾਈ ਤੱਕ ਗਏ, ਬਹੁਤ ਬਚ ਗਏ ਅਤੇ ਬਹੁਤ ਚੱਲ ਵਸੇ। ਜਿਹੜੇ ਬਚ ਜਾਂਦੇ ਨੇ, ਸੋ ਉਹਨਾਂ ਬਾਰੇ ਲੋਕ ਹੈਰਾਨ ਹੁੰਦੇ ਨੇ ਕਿ ਪਰਮਾਤਮਾ ਨੇ ਇਹਨਾਂ ਨੂੰ ਰੱਖ ਲਿਆ। ਸੋ ਇਹੀ ਘਟਨਾ ਜਿਹੜੀ ਅਫਗਾਨ ਦੇ ਇਸ ਮੁੰਡੇ ਤੇ ਲਾਗੂ ਹੁੰਦੀ ਹੈ ਕਿ ਇੱਕ ਟਾਇਰ ਦੇ ਵਿੱਚ, ਜਦੋਂ ਕਿ ਹਵਾ ਦੇ ਵਿੱਚ, ਜਿਸ ਦੇ ਵਿੱਚ ਦੇਖਿਆ ਜਾਂਦਾ ਕਿ ਉੱਪਰ ਹਵਾ ਜਾਂਦੀ ਹੈ, ਆਕਸੀਜਨ ਬਹੁਤ ਘੱਟ ਹੁੰਦਾ ਹੈ, ਉਸ ਜਗ੍ਹਾ ਦੇ ਵਿੱਚ ਇਸ ਮੁੰਡੇ ਦਾ ਫਿਰ ਵੀ ਜਿਉਂਦੇ ਰਹਿਣਾ ਬਹੁਤ ਵੱਡੀ ਅਤੇ ਹੈਰਾਨ ਕਰਨ ਵਾਲੀ ਘਟਨਾ ਹੈ। ਸੋ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਸ ਦੇ ਵਿੱਚ ਇੱਕ ਸੁਰੱਖਿਆ ਦਾ ਵੀ ਵੱਡਾ ਮੁੱਦਾ ਇਹ ਵੀ ਹੈ ਕਿ ਬਿਨਾਂ ਸਿਕਿਉਰਿਟੀ ਦੇ ਵਿੱਚੋਂ, ਐਡੀ ਸਿਕਿਉਰਿਟੀ ਦੇ ਹੁੰਦਿਆਂ ਵੀ ਉਹ ਮੁੰਡਾ ਜਹਾਜ਼ ਤੱਕ ਪਹੁੰਚਿਆ ਕਿਵੇਂ? ਸੋ ਇਹੋ ਜਿਹੀ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ ਜੀ। ਧੰਨਵਾਦ।